ਮੋਦੀ ਦੇ ਆਉਣ ਤੋਂ ਪਹਿਲਾਂ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋ ਸਕਦੀ ਹੈ?
ਦੇਖੋ, ਗੱਲ ਇਹ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਆਪਣੇ ਢੰਗ ਤਰੀਕੇ ਨਾਲ ਕੰਮ ਕਰਦਾ ਤੇ ਕਰੇਗਾ, ਲੇਕਿਨ ਸੰਯੁਕਤ ਕਿਸਾਨ ਮੋਰਚਾ ਸਾਫ਼ ਸਪਸ਼ਟ ਹੈਗਾ ਕਿ ਉਹ ਆਪਦਾ ਜੋ ਕੰਮ ਕਰਨਗੇ ਠੀਕ ਹੈ, ਲੇਕਿਨ ਅਸੀਂ ਪ੍ਰੋਟੈਸਟ ਕਰਾਂਗੇ ਕਰਾਂਗੇ, ਕਿਉਂਕਿ ਸਾਡੇ ਕੋਲੇ ਲੋਕ ਮਸਲੇ ਆ, ਕਿਸਾਨਾਂ ਦੇ ਮਸਲੇ ਆ, ਦੇਸ਼ ਦੇ ਅੰਦਰ ਮਹਿੰਗਾਈ ਦੀ ਕੀ ਹਾਲਤ ਹੈਗੀ ਆ, ਬੇਰੁਜ਼ਗਾਰੀ ਦੀ ਕੀ ਹਾਲਤ ਹੈਗੀ ਆ, ਕਿਰਤੀ ਕਾਮੇ ਮਿਹਨਤਕਸ਼ ਲੋਕ ਜਿਹੜੇ ਆ ਉਹ ਦੱਬੇ ਜਾ ਰਹੇ ਆ, ਕੁਚਲੇ ਜਾ ਰਹੇ ਆ। ਕਾਰਪੋਰੇਟਸ ਦਾ 14.5 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ, ਕਿਸਾਨਾਂ ਨੂੰ MSP ਨਹੀਂ ਦਿੱਤੀ ਜਾ ਸਕਦੀ। ਇਹਨਾਂ ਦੇ ਯਾਰ ਜਿਹੜੇ ਆ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਭਜਾਇਆ ਜਾ ਸਕਦਾ। ਇਸ ਕਰਕੇ ਜਿਹੜੀ ਸਰਕਾਰ ਕਾਰਪੋਰੇਟਸ ਦੀ ਸੇਵਾ ਕਰਦੀ ਹੋਵੇ, ਜਿਹੜੀ ਅਮਰੀਕਨ, ਯੂਰਪੀਅਨ ਯੂਨੀਅਨ ਕਾਰਪੋਰੇਟਸ ਦੀ ਦਿਸ਼ਾ ਨਿਰਦੇਸ਼ ਤੇ ਚੱਲਦੀ ਹੋਵੇ, ਦੇਸ਼ ਦੇ ਲੋਕ ਉਹਨੂੰ ਸਾਫ਼ ਸਪਸ਼ਟ 10 ਸਾਲਾਂ 'ਚ ਸਮਝ ਗਏ ਨੇ। ਇਸ ਕਰਕੇ ਹੁਣ ਦੇਸ਼ ਦੇ ਹਰ ਵਰਗ ਦੇ ਲੋਕ ਜਿਹੜੇ ਬਹੁਤ ਦੁਖੀ ਨੇ, ਇਸ ਲਈ ਸਾਰਿਆਂ ਦਾ ਵਿਰੋਧ ਹੈਗਾ। ਤੇ ਪ੍ਰਸ਼ਾਸਨ ਜੇ ਸਖਤੀ ਕਰੇਗਾ ਤਾਂ ਸਖਤੀ ਦੇਖਾਂਗੇ, ਸਖਤੀਆਂ ਸਾਡੇ ਲਈ ਆਮ ਹੀ ਨੇ। ਜੇ ਪ੍ਰਸ਼ਾਸਨ ਜਿਹੜਾ ਠੀਕ ਢੰਗ ਤਰੀਕੇ ਨਾਲ ਹੋਏਗਾ ਤਾਂ ਉਸ ਤਰ੍ਹਾਂ ਦੇਖਾਂਗੇ। ਇਸ ਕਰਕੇ ਸਾਡੇ ਲਈ ਕੋਈ ਸਖਤੀ ਦਾ ਜਿਹੜਾ ਕੋਈ ਸਵਾਲ ਇਹ ਨਹੀਂ ਹੈਗਾ ਕਿ ਸਾਡੇ ਲਈ ਕੋਈ ਡਰ ਭੈ ਹੋਏਗਾ। ਜਿਸ ਤਰ੍ਹਾਂ ਵੀ ਉਹਨਾਂ ਨੂੰ ਹੋਏਗਾ ਤਾਂ ਉਹ ਕਰਨ, ਲੇਕਿਨ ਅਸੀਂ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਪ੍ਰੋਟੈਸਟ ਉਹ ਕਰਾਂਗੇ ਕਰਾਂਗੇ।
ਮੋਦੀ ਦੇ ਆਉਣ ਤੋਂ ਪਹਿਲਾਂ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋ ਸਕਦੀ ਹੈ?
ਦੇਖੋ, ਗੱਲ ਇਹ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਆਪਣੇ ਢੰਗ ਤਰੀਕੇ ਨਾਲ ਕੰਮ ਕਰਦਾ ਤੇ ਕਰੇਗਾ, ਲੇਕਿਨ ਸੰਯੁਕਤ ਕਿਸਾਨ ਮੋਰਚਾ ਸਾਫ਼ ਸਪਸ਼ਟ ਹੈਗਾ ਕਿ ਉਹ ਆਪਦਾ ਜੋ ਕੰਮ ਕਰਨਗੇ ਠੀਕ ਹੈ, ਲੇਕਿਨ ਅਸੀਂ ਪ੍ਰੋਟੈਸਟ ਕਰਾਂਗੇ ਕਰਾਂਗੇ, ਕਿਉਂਕਿ ਸਾਡੇ ਕੋਲੇ ਲੋਕ ਮਸਲੇ ਆ, ਕਿਸਾਨਾਂ ਦੇ ਮਸਲੇ ਆ, ਦੇਸ਼ ਦੇ ਅੰਦਰ ਮਹਿੰਗਾਈ ਦੀ ਕੀ ਹਾਲਤ ਹੈਗੀ ਆ, ਬੇਰੁਜ਼ਗਾਰੀ ਦੀ ਕੀ ਹਾਲਤ ਹੈਗੀ ਆ, ਕਿਰਤੀ ਕਾਮੇ ਮਿਹਨਤਕਸ਼ ਲੋਕ ਜਿਹੜੇ ਆ ਉਹ ਦੱਬੇ ਜਾ ਰਹੇ ਆ, ਕੁਚਲੇ ਜਾ ਰਹੇ ਆ। ਕਾਰਪੋਰੇਟਸ ਦਾ 14.5 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ, ਕਿਸਾਨਾਂ ਨੂੰ MSP ਨਹੀਂ ਦਿੱਤੀ ਜਾ ਸਕਦੀ। ਇਹਨਾਂ ਦੇ ਯਾਰ ਜਿਹੜੇ ਆ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਭਜਾਇਆ ਜਾ ਸਕਦਾ। ਇਸ ਕਰਕੇ ਜਿਹੜੀ ਸਰਕਾਰ ਕਾਰਪੋਰੇਟਸ ਦੀ ਸੇਵਾ ਕਰਦੀ ਹੋਵੇ, ਜਿਹੜੀ ਅਮਰੀਕਨ, ਯੂਰਪੀਅਨ ਯੂਨੀਅਨ ਕਾਰਪੋਰੇਟਸ ਦੀ ਦਿਸ਼ਾ ਨਿਰਦੇਸ਼ ਤੇ ਚੱਲਦੀ ਹੋਵੇ, ਦੇਸ਼ ਦੇ ਲੋਕ ਉਹਨੂੰ ਸਾਫ਼ ਸਪਸ਼ਟ 10 ਸਾਲਾਂ 'ਚ ਸਮਝ ਗਏ ਨੇ। ਇਸ ਕਰਕੇ ਹੁਣ ਦੇਸ਼ ਦੇ ਹਰ ਵਰਗ ਦੇ ਲੋਕ ਜਿਹੜੇ ਬਹੁਤ ਦੁਖੀ ਨੇ, ਇਸ ਲਈ ਸਾਰਿਆਂ ਦਾ ਵਿਰੋਧ ਹੈਗਾ। ਤੇ ਪ੍ਰਸ਼ਾਸਨ ਜੇ ਸਖਤੀ ਕਰੇਗਾ ਤਾਂ ਸਖਤੀ ਦੇਖਾਂਗੇ, ਸਖਤੀਆਂ ਸਾਡੇ ਲਈ ਆਮ ਹੀ ਨੇ। ਜੇ ਪ੍ਰਸ਼ਾਸਨ ਜਿਹੜਾ ਠੀਕ ਢੰਗ ਤਰੀਕੇ ਨਾਲ ਹੋਏਗਾ ਤਾਂ ਉਸ ਤਰ੍ਹਾਂ ਦੇਖਾਂਗੇ। ਇਸ ਕਰਕੇ ਸਾਡੇ ਲਈ ਕੋਈ ਸਖਤੀ ਦਾ ਜਿਹੜਾ ਕੋਈ ਸਵਾਲ ਇਹ ਨਹੀਂ ਹੈਗਾ ਕਿ ਸਾਡੇ ਲਈ ਕੋਈ ਡਰ ਭੈ ਹੋਏਗਾ। ਜਿਸ ਤਰ੍ਹਾਂ ਵੀ ਉਹਨਾਂ ਨੂੰ ਹੋਏਗਾ ਤਾਂ ਉਹ ਕਰਨ, ਲੇਕਿਨ ਅਸੀਂ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਪ੍ਰੋਟੈਸਟ ਉਹ ਕਰਾਂਗੇ ਕਰਾਂਗੇ।